ਅਲੀ ਬਾਬਾ ਪੇਪਰ ਚੋਂ ਨਾ ਫੇਰ ਫੇਲ ਹੋ ਗਿਆ ਪੇਪਰ ਦੇ ਕੇ ਆਇਆ ਕੱਲ ਹੀ ਕਿੱਥੇ ਕਾਲ ਤਖਤ ਤੇ ਜਾ ਕੇ ਤੇ ਫੇਲ ਕਿਵੇਂ ਹੋ ਗਿਆ ਕਮਾਲ ਦੀ ਗੱਲ ਆ ਯਾਰ ਪੇਪਰ ਕੀ ਆ ਪਵਾਇਆ ਵੀ ਆਪ ਕੁਐਸਚਨ ਵੀ ਪਤਾ ਲੱਗ ਗਿਆ ਵੀ 4 ਸਵਾਲ ਨੇ ਤੇ ਪੇਪਰ ਵੀ ਘਰੋਂ ਕਰਕੇ ਲੈ ਕੇ ਜਾਣਾ ਸੀ ਤੇ ਐਗਜ਼ਾਮੀਨਰ ਵੀ ਕਹਾਂ ਚੈੱਕ ਕਰਨ ਆਲਾ ਵੀ ਆਉਂਦਾ ਸੀ ਪਰ ਫਿਰ ਵੀ ਅਲੀ ਬਾਬਾ ਫੇਲ ਹੋਊਗਾ ਗਾਰੰਟੀ ਆ ਮੇਰੀ ਕਿਉਂ ਫੇਲ ਹੋਊਗਾ ਕਿਉਂਕਿ ਸਿਲੇਬਸ ਹੀ ਬਦਲ ਗਿਆ ਜਿਹੜੇ 4 ਸਵਾਲ ਪਾਏ ਆ ਨਾ ਕਹਿੰਦੇ 2007 ਚ ਸਰਸੇ ਵਾਲੇ ਨੂੰ ਮਾਫ ਕਿਉਂ ਕੀਤਾ ਜੀ 2015 ਚ ਬਹਿਬਲ ਬਗਰਾੜੀ ਕਾਂਡ ਦਾ ਇਨਸਾਫ ਕਿਉਂ ਨਹੀਂ ਦਿੱਤਾ ਗਿਆ ਫਿਰ ਜਹਾਰ ਆਲਮ ਵਾਲ ਤੇ ਆਪਣਾ ਸੁਮੇਸ਼ ਸਿੰਘ ਨੂੰ ਡੀਜੀਪੀ ਕਿਉਂ ਲਾਇਆ ਗਿਆ ਇਹ ਚਾਰ ਸਵਾਲ ਪਾਏ ਆ ਪਰ ਰੌਲਾ ਲੋਕ ਜਾਣਦੇ ਆ ਕਿ ਚਾਰੇ ਸਵਾਲ ਪਵਾਏ ਕੀ ਤੋਂ ਗਏ ਆ 40 ਚੋਰਾ ਤੋਂ ਪਵਾਏ ਗਏ ਆ 40 ਚੋਰ ਕਿਹੜੇ ਜਿਹੜੇ ਅਲੀ ਬਾਬੇ ਦੇ ਨਾਲ ਰਲ ਕੇ ਠੱਗੀਆਂ ਮਾਰਦੇ ਰਹੇ ਆ ਹੁਣ ਸਾਰੇ ਲੋਕ ਜਾਣਦੇ ਆ ਕਿ ਪੇਪਰ ਆਪ ਸੈੱਟ ਕਰਾਇਆ ਸੀ ਠੀਕ ਹੈ ਤੇ ਐਗਜ਼ਾਮੀਨਰ ਵੀ ਆਉਂਦਾ ਚੈੱਕ ਕਰਨ ਵਾਲਾ ਆ ਕਾਲ ਤੱਕ ਦਾ ਜਥੇਦਾਰ ਦੀ ਮੈਂ ਗੱਲ ਕਰਦਾ ਕਿਉਂਕਿ ਉਹ ਵੀ ਰਾਬੜ ਦੀ ਸਟੈਂਪ ਬਣਾ ਕੇ ਤੁਸੀਂ ਰੱਖ ਲਿਆ ਤੇ ਇਸ ਕਰਕੇ ਮੈਂ ਕਿਹਾ ਵੀ ਪਾਸ ਤੁਸੀਂ ਤਾਂ ਨਹੀਂ ਹੁੰਦੇ ਕਿਉਂਕਿ ਸਵਾਲ ਜਿਹੜੇ ਅਸਲ ਕਿਹੜੇ ਨੇ ਜਿਹੜੇ ਪੰਥ ਦੇ ਸਵਾਲ ਨੇ ਸੰਗਤ ਦੇ ਮਣਾ ਵਿੱਚ ਨੇ ਉਹਨਾਂ 'ਚੋਂ ਤੁਸੀਂ ਪਾਸ ਨਹੀਂ ਹੁੰਦੇ ਕਿਉਂਕਿ ਲੋਕ ਜਾਣਦੇ ਆ ਸੈਂਟਰ 'ਚ ਤੁਸੀਂ ਭਾਈਵਾਲ ਰਹੇ ਸੀ ਤੇ ਬੰਦੀ ਸਿੰਘ ਉਦੋਂ ਜੇਲ੍ਹਾਂ ਦੇ ਅੰਦਰ ਸੀ ਜਿਨ੍ਹਾਂ ਦੀ ਹੁਣ ਤੁਹਾਨੂੰ ਯਾਦ ਆਈ ਆ ਨੇ ਨਾਈਡੂ ਵਰਗੇ ਕੀ ਆ ਆਪਦੇ ਸੂਬੇ ਵਾਸਤੇ ਅੱਜ ਰਾਜਧਾਨੀ ਵਾਸਤੇ ਸਪੈਸ਼ਲ 15000 ਰੁਪਏ ਦਾ ਪੈਕੇਜ ਲੈ ਕੇ ਉਸੇ ਤੋਂ ਜਿਨ੍ਹਾਂ ਦੇ ਤੁਸੀਂ ਭਾਈਵਾਲ ਰਹੇ ਹੋ ਤੇ ਤੁਹਾਡੇ ਤੋਂ ਆਪਦੀ ਚੰਡੀਗੜ੍ਹ ਰਾਜਧਾਨੀ ਨਹੀਂ ਲਈ ਗਈ ਇਹਦਾ ਦੋਦੀ ਗੱਲ ਕੀਤੀ ਹੈ ਨੇਕਾ ਲੱਖਾਂ ਸਵਾਲ ਨੇ ਤੁਸੀਂ ਰੀਕੌਨਸਿਲੇਸ਼ਨ ਕਮਿਸ਼ਨ ਦੀ ਗੱਲ ਕੀਤੀ ਸੀ ਉਹ ਨਹੀਂ ਤੁਹਾਡੇ ਤੋਂ ਬਣਾਇਆ ਗਿਆ ਪਰ ਗਲਤੀ ਸੁਖਵੀਰ ਬਾਦਲ ਸਿਆਂ ਤੁਹਾਡੀ ਹੈ ਨਹੀਂ ਕਿਉਂਕਿ ਤੁਸੀਂ ਪੜੇ ਕਿਹੜੇ ਸਕੂਲਾਂ ਦੇ ਹੋ ਇਹ ਵੀ ਅਸੀਂ ਜਾਣਦੇ ਆ ਤੁਣੀ ਛੋਲੇ ਦੇ ਕੇ ਪਾਸ ਕਰਾਏ ਹੋ ਤੁਹਾਡੇ ਪਿਓ ਦੇ ਇਸੇ ਕਰਕੇ ਤੁਸੀਂ ਤਾਂ ਗਾਣੇ ਸੁਣਿਆ ਕਰੋ ਇਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ ਹੁਣ ਤੁਸੀਂ ਕੀ ਕੀਤਾ ਤੁਸੀਂ ਐਮਬੀਏ ਕੀਤੀ ਆ ਮਾਸਟਰ ਡਿਗਰੀ ਬਿਜ਼ਨਸ ਚ ਕੀਤੀ ਆ ਤੁਸੀਂ ਬਿਜ਼ਨਸ ਵਧੀਆ ਕਰ ਸਕਦੇ ਹੋ ਪਰ ਅਸਲ ਦੇ ਵਿੱਚ ਜਿਹੜਾ ਅਕਾਲੀ ਦੇ ਵਿੱਚ ਚਲਾਉਣ ਵਾਸਤੇ ਜਿਹੜਾ ਜਜ਼ਬਾ ਚਾਹੀਦਾ ਜਿਹੜੀ ਕੁਰਬਾਨੀ ਦੀ ਭਾਵਨਾ ਚਾਹੀਦੀਆਂ ਉਹਦੇ ਵਾਸਤੇ ਡਿਗਰੀਆਂ ਨਹੀਂ ਚਾਹੀਦੀਆਂ ਜਜ਼ਬਾ ਚਾਹੀਦਾ ਉਹ ਪੁਰਾਣੇ ਕਾਲੀਆਂ ਚ ਹੁੰਦਾ ਸੀ ਉਹ ਤੁਹਾਡੇ ਚ ਹੈ ਨਹੀਂ ਤੇ ਨਾ ਉਹ ਅਮਰੀਕਾ ਦੇ ਵਿੱਚੋਂ ਯੂਨੀਵਰਸਿਟੀਆਂ ਜੋ ਮਿਲਦਾ ਐਮਬੀਏ ਕਰਕੇ ਇਸ ਕਰਕੇ ਹੁਣੇ ਪਾਸ ਹੋਣਾ ਬਹੁਤ ਮੁਸ਼ਕਲ ਆ ਦੋ ਵਾਰੀ ਸੁਖਵੀਰ ਬਦਰ ਸਿਆ ਤੁਸੀਂ ਪੇਪਰ ਦੇ ਕੇ ਪਹਿਲਾਂ ਦੇਖ ਲੈ ਪੰਜਾਬ ਸਕੂਲ এডੂਕੇਸ਼ਨ ਬੋਰਡ ਆ ਬੋਰਡ ਦੇ ਮੇਰਾ ਮਤਲਬ ਤੁਸੀਂ ਵਿਧਾਨ ਸਭਾ ਲੜ ਕੇ 2017 ਦੀ ਹਰੇ 22 ਦੀ ਹਰੇ ਸੈਂਟਰ ਦੇ ਇਗਜ਼ਾਮ ਵੀ ਤੁਸੀਂ ਸੀਬੀਐਸਸੀ ਦੇ ਵੀ ਦੇ ਕੇ ਦੇਖ ਲੈ ਸੈਂਟਰ ਦੇ ਇਗਜ਼ਾਮ ਮੇਰਾ ਮਤਲਬ ਐਮਪੀ ਇਲੈਕਸ਼ਨ ਲੜ ਕੇ ਦੇਖ ਲਈ ਫੇਲ ਹੋ ਗਏ ਦੋ ਵਾਰੀ ਰੀਪੇਅਰ ਪਿੱਛੇ ਜੀ ਤੁਸੀਂ ਰੀਪੇਅਰ ਵੀ ਨਹੀਂ ਤੁਹਾਡੇ ਤੋਂ ਨਿਕਲੀ ਕਿੱਥੋਂ ਦੀ ਸੰਗਰੂਰ ਦੀ ਹੋਗੀ ਤੇ ਕਾ ਜਲੰਧਰ ਦੀ ਹੋਗੀ ਉਹਦੇ ਚ ਤੁਹਾਡਾ ਆਂਡਾ ਆਇਆ 0 ਨੰਬਰ ਲੈ ਕੇ ਤੁਸੀਂ ਮਾ ਕੇ ਆਏ ਹੋ ਯਾਰ ਸ਼ਰਮ ਕਰੋ ਹੁਣ ਤੁਸੀਂ ਪਾਸ ਨਹੀਂ ਹੁੰਦੇ ਹੁਣ ਗਲਤੀ ਇਹਦੀ ਤਾਂ ਹੈ ਨਹੀਂ ਰੌਲਾ ਇਹ ਵੀ ਅਲੀ ਬਾਬਾ ਛੋਟਾ ਹੁੰਦਾ ਸੀ ਨਾ ਜਦੋਂ ਉਦੋਂ ਤੋਂ ਇਹਨਾਂ ਦੇ ਬਾਪੂ ਨੇ ਕੀ ਆ ਪੜਾਇਆ ਪਹਿਲਾਂ ਛੋਲੇ ਦੇ ਕੇ ਜੇ ਮੈਂ ਕਹਿਣਾ ਵੀ ਸਨਾਵਰ ਦੇ ਵਿੱਚ ਪੜ੍ਹਿਆ ਇਹਨਾਂ ਨੇ ਪੰਜਾਬ ਦੇ ਮੁੱਦੇ ਨਹੀਂ ਇਹਨੇ ਜਾਣਦੇ ਉਦੋਂ ਬਾਅਦ ਕੀ ਹੋਇਆ ਐਮਬੀਏ ਕਰ ਲਈ ਡਿਗਰੀ ਕਰਕੇ ਆ ਗਏ ਬਾਹਰੋਂ ਤੇ ਡਿਗਰੀਆਂ ਦੇ ਵਿੱਚ ਜਿਹੜਾ ਇਹਨਾਂ ਨੇ ਸਿੱਖੇ ਗਿਆ ਬਿਜ਼ਨਸ ਸਿੱਖੇ ਉਹ ਵੱਖੂਬੀ ਕੀਤਾ ਉਹਦੇ ਕੱਚ ਕੋਈ ਨਹੀਂ ਛੱਡੀ ਸੁਖਵੀਰ ਬਾਦਲ ਸਿੰਘ ਨੇ 50000 ਕਰੋੜ ਦੀਆਂ ਜਾਇਦਾਦਾਂ ਐਵੇਂ ਨਹੀਂ ਬਣ ਗਈਆਂ ਗੁਰਵਾਜ ਮੀਡੀਆ ਹੋ ਗਿਆ ਜਿਹੜੇ ਪੀਡੀਸੀ ਚੈਨਲ ਵਗੈਰਾ ਚੱਲਦੇ ਆ ਔਰਬਿਟ ਬੱਸਾਂ ਚੱਲਦੀਆਂ ਨੇ ਹੋਰ ਬੜੀਆਂ ਬੱਸਾਂ ਚੱਲਦੀਆਂ ਨੇ ਤੇ ਉਸ ਤੋਂ ਬਿਨਾ ਅਮਰੀਕਾ ਦੇ ਵਿੱਚ ਜਿਹੜੇ ਪਾਰਕਿੰਗ ਲੋਟ ਇਹਨਾਂ ਕੋਲੇ ਹੈਗੇ ਉਹ ਲੋਕ ਸਾਰੇ ਚੰਗੇ ਭੜੀ ਭੰਤ ਜਾਣਦੇ ਆ ਗਾਹਾਂ ਸੁਖਵੀਰ ਬਾਦਲ ਨੇ ਪੇਪਰਾਂ ਦੇ ਵਿੱਚ ਪਾਸ ਹੋਣ ਵਾਸਤੇ ਯਾਰੀ ਕਿਹਦੇ ਨਾਲ ਪਾਈ ਕਿਹੜੇ ਬੰਦੇ ਨੂੰ ਮਾ ਕੇ ਨਾਲ ਮਾ ਕੇ ਲੈ ਲਿਆ ਤੁਸੀਂ ਸਾਰੇ ਜਾਣਦੇ ਹੋ ਸਰਸੇ ਵਾਲੇ ਬਾਬੇ ਨੂੰ ਹੁਣ ਸਰਸੇ ਵਾਲਾ ਬਾਬਾ ਜਿਹੜਾ ਆਪ ਅੱਜ ਜੇਲ੍ਹ 'ਚ ਬੈਠਾ ਸੁਖਵੀਰ ਬਾਦਲ ਉਹਦੇ ਸਿਰ ਤੇ ਪਾਸ ਹੋਣ ਨੂੰ ਫਿਰਦਾ ਸੀ ਇਹ ਹੁਣ ਚਾਰ ਸਵਾਲਾਂ ਦੇ ਜਵਾਬ ਦੇ ਕੇ ਪਾਸ ਨਹੀਂ ਹੋਇਆ ਜਾਣਾ ਅਕਾਲ ਤਖਤ ਦੇ ਜਥੇਦਾਰ ਚ ਇੰਨੀ ਕੁਬਤ ਤਾਂ ਹੈ ਨਹੀਂ ਕਿ ਉਹ ਇਹਨਾਂ ਸਾਰਿਆਂ ਨੂੰ 10 ਸਾਲਾਂ ਵਾਸਤੇ ਲਾਂਭੇ ਕਰ ਦੇ ਵੀ ਸਿਆਸਤ ਨਾ ਕਰੋਗੇ ਤੁਸੀਂ ਤੇ ਕਾਲੀ ਦਲ ਦੀ ਬਾਗਡੋਰ ਨਵੇਂ ਯੂਥ ਦੇ ਹੱਥ ਦੇ ਵਿੱਚ ਦੇ ਦੇ ਜਿਨ੍ਹਾਂ ਨੇ ਫਰੀਦਕੋਟ ਦੇ ਖਡੂਰ ਸਾਹਿਬ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਕਰਵਾਈ ਆ ਰੌਲਾ ਵੀ ਅਸਲ ਸਵਾਲ ਜਿਹੜੇ ਸੁਖਵੀਰ ਬਾਦਲ ਸਿਆ ਹੈਗੇ ਨਾ ਲੋਕਾਂ ਦੇ ਮਨਾਂ 'ਚ ਨੇ ਉਹਨਾਂ ਦੇ ਜਵਾਬ ਤੁਹਾਡੇ ਕੋਲੇ ਹੈ ਨਹੀਂ ਜਿਹੜੇ ਤੁਸੀਂ ਇਹ ਡਬਲਯੂ ਡਬਲਯੂ ਐਫ ਵਾਲੀ ਕੁਸ਼ਤੀ ਖੇਡਣ ਤੇ ਲੱਗੋੜਾ ਕਿ ਬਾਗੀ ਝੜਾ ਬਣਾ ਲਿਆ ਇੱਕ ਥੋੜਾ ਬਣ ਗਿਆ ਉਹਨਾਂ ਤੋਂ ਸਵਾਲ ਕਰਾ ਲੇ ਆਪ ਜਵਾਬ ਦੇਤੇ ਜਵਾਬ ਜਾ ਕੇ ਕਾਲ ਦਾਖ ਦੇ ਜੱਥੇਦਾਰ ਮੂਹਰੇ ਧਰ ਤੇ ਜਿਹੜਾ ਥੋੜੀ ਰਬੜ ਦੀ ਸਟੈਂਪ ਆ ਐ ਨਹੀਂ ਸਰਦਾ ਹੁਣ ਉਹ ਜਾਲੀ ਚੋਰਾ ਨੂੰ ਵੀ ਲੋਕ ਚੰਗੀ ਤਰ੍ਹਾਂ ਜਾਣਦੇ ਆ ਕਿਹਦੇ ਪੱਲੇ ਕਿਰਦਾਰ ਆ ਉਹ ਸਾਰੇ ਥੋੜੇ ਨਾਲ ਰਹੇ ਆ ਲੁੱਟਾ ਖੋਹਾਂ ਦੇ ਵਿੱਚ ਇਹ ਨੂਰਾ ਕੁਸ਼ਤੀ ਦਾ ਰਿਜ਼ਲਟ ਕੱਖਣੀ ਨਿਕਲਣਾ ਯਾਦ ਰੱਖਿਓ ਤਲੀ ਬਾਬੇ ਬਾਰੇ ਅਕਸਰ ਲੋਕ ਕਹਿੰਦੇ ਸੀ ਵੀ ਆਦੇ ਪਿਓ ਦੇ ਹੁੰਦੇ ਹੁੰਦੇ ਮੁੱਖ ਮੰਤਰੀ ਬਣ ਗਿਆ ਬਣ ਗਿਆ ਨਹੀਂ ਮੁੜ ਕੇ ਕੋ ਮਾ ਕੇ ਮੁੱਖ ਮੰਤਰੀ ਨਹੀਂ ਬਣਦਾ ਮੈਂ ਕਹਿੰਦਾ ਇਹ ਪਿੰਡ ਦਾ ਮੈਂਬਰ ਵੀ ਨਹੀਂ ਬਣਦਾ ਇਹਦੇ ਹਾਲਾਤ ਹੁਣ ਇਹ ਬਣ ਗਏ ਯਾਦ ਰੱਖਿਓ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੈਗੇ ਹੋ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ